ਭਾਰਤ ਦੇ ਤੇਰ੍ਹਵੇਂ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ, ਉਹਨਾਂ ਦਾ ਬਾਨਵੇਂ ਸਾਲ ਦੀ ਉਮਰ ਦੇ ਵਿੱਚ ਕੱਲ੍ਹ ਰਾਤ ਦੇਹਾਂਤ ਹੋਇਆ। ਜਿਵੇਂ ਕਿ ਹਰ ਇੱਕ ਦੀ ਜ਼ਿੰਦਗੀ ਦੇ ਦੋ ਪਹਿਲੂ ਹੁੰਦੇ ਆ, ਚੰਗਾ ਪੱਖ, ਮਾੜਾ ਪੱਖ। ਉਹਨਾਂ ਨੂੰ ਲੋਕ ਵਿਲਨ ਦੇ ਤੌਰ ਤੇ ਯਾਦ ਕਰਨਗੇ ਜਾਂ ਭਾਰਤ ਦੇ ਉੱਘੇ ਅਰਥ ਸ਼ਾਸਤਰੀ ਦੇ ਤੌਰ ਤੇ ਯਾਦ ਕਰਨਗੇ, ਉਹਨਾਂ ਦੋਨਾਂ ਗੱਲਾਂ ਬਾਰੇ ਅੱਜ ਆਪਾਂ ਵਿਚਾਰ ਚਰਚਾ ਕਰਾਂਗੇ। ਹਾਂ, ਜੇਕਰ ਉਹਨਾਂ ਦੇ ਆਪਾਂ ਚੰਗੇ ਪੱਖ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਰਾਈਟ ਟੂ ਇਨਫੋਰਮੇਸ਼ਨ, ਜਿਹਦੇ 'ਚ ਰਾਈਟ ਟੂ ਇਨਫੋਰਮੇਸ਼ਨ ਐਕਟ ਆ, ਉਹ ਵੀ ਜਿਹੜਾ ਹੈਗਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੀ ਦੇਣ ਆ, ਜਿਹਦੇ 'ਚ ਕਿਉਂਕਿ ਪਹਿਲਾਂ ਜਦੋਂ ਸਰਕਾਰੀ ਅਧਿਕਾਰੀਆਂ ਦੇ ਪ੍ਰਤੀ ਕਿਸੇ ਨੇ ਜਵਾਬਦੇਹੀ ਤਲਬ ਕਰਨੀ ਹੁੰਦੀ ਸੀ ਤਾਂ ਸਰਕਾਰੀ ਅਧਿਕਾਰੀ ਇਹ ਕਹਿ ਕੇ ਕੋਈ ਵੀ ਜਾਣਕਾਰੀ ਦੇਣੋਂ ਜਿਹੜਾ ਹੈਗਾ ਨਾ ਕਰ ਦਿੰਦੇ ਸੀ ਕਿ ਇਹ ਇੱਕ ਸੀਕਰੇਟ ਰਿਪੋਰਟ ਅਸੀਂ ਜਾਰੀ ਨਹੀਂ ਕਰ ਸਕਦੇ। ਪਰ ਰਾਈਟ ਟੂ ਇਨਫੋਰਮੇਸ਼ਨ ਦੇ ਨਾਲ ਐਕਟ ਦੇ ਆਉਣ ਦੇ ਨਾਲ ਇਹ ਹੋਇਆ ਕਿ ਅੱਜ ਅਸੀਂ ਕਿਸੇ ਨੂੰ ਵੀ ਜਿਹੜਾ ਹੈਗਾ ਕੋਈ ਵੀ ਸਰਕਾਰੀ ਅਹੁਦੇ ਤੇ ਹੈ, ਚਾਹੇ ਸਰਪੰਚ ਤੋਂ ਲੈ ਕੇ ਆਪਾਂ ਗੱਲ ਕਰੀਏ ਐਮ ਐਲ ਏ, ਐਮ ਪੀ, ਮੁੱਖ ਮੰਤਰੀ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਜੋ ਵੀ ਹੈ ਸਰਕਾਰੀ ਅਹੁਦੇ ਤੇ ਹੈ, ਚਾਹੇ ਆਪਾਂ ਕਹੀਏ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਹੈ, ਉਹਨਾਂ ਤੋਂ ਆਪਾਂ ਜਵਾਬ ਤਲਬੀ ਕਰ ਸਕਦੇ ਹਾਂ, ਗ੍ਰਾਂਟਾਂ ਬਾਰੇ ਪੁੱਛ ਸਕਦੇ ਹਾਂ। ਇਹ ਉਹਨਾਂ ਦਾ ਇੱਕ ਬਹੁਤ ਚੰਗਾ ਪੱਖ ਸੀ ਜਿਹੜੀ ਬਹੁਤ ਚੰਗੀ ਉਹਨਾਂ ਨੇ ਜਿਹੜੀ ਭਾਰਤ ਨੂੰ ਦੇ ਦਿੱਤੀ। ਉਹ ਤੋਂ ਬਿਨਾਂ ਜਿਹੜੀ ਨਰੇਗਾ ਦਾ ਕੰਮ ਹੈ, ਠੀਕ ਹੈ, ਜਦੋਂ ਜਿਹਦੇ 'ਚ ਕਿਹਾ ਗਿਆ ਕਿ ਸੌ ਦਿਨ ਦਾ ਜਿਹੜਾ ਕੰਮ ਹੈ, ਦਸ ਕਿਲੋ ਜਿਹੜਾ ਹੈਗਾ ਸੌ ਦਿਨਾਂ ਦਾ ਕੰਮ ਹੈ, ਉਹਨਾਂ ਦੇ ਔਰਤਾਂ ਨੂੰ ਤੇ ਖਾਸ ਕਰਕੇ ਜਿਹੜਾ ਹੈਗਾ ਮਰਦਾਂ ਨੂੰ, ਜਿਹੜਾ ਜੋ ਵੀ ਦਸ ਸੌ ਦਿਨ ਕੰਮ ਕਰਨਾ ਚਾਹੁੰਦੇ ਆ, ਸਰਕਾਰ ਉਹਨਾਂ ਨੂੰ ਜਿਹੜਾ ਗਾਰੰਟੀ ਦੇਵੇਗੀ ਕਿ ਉਹਨਾਂ ਦੇ ਲਗਭਗ ਇੱਕ ਕਿਲੋਮੀਟਰ ਦੇ ਦਾਇਰੇ ਦੇ ਅੰਦਰ ਅੰਦਰ ਉਹਨਾਂ ਨੂੰ ਜਿਹੜਾ ਕੰਮ ਦਿੱਤਾ ਜਾਊਗਾ। ਸ਼ੁਰੂ 'ਚ ਇਹ ਸਕੀਮ ਇੱਦਾਂ ਲੱਗਦੀ ਸੀ ਕਿ ਇਹ ਪੋਸੀਬਲ ਨਹੀਂ, ਪਰ ਤੁਸੀਂ ਮਨਰੇਗਾ ਸਕੀਮ ਅੱਜ ਹਰ ਪਿੰਡ ਹਰ ਕਾਰਨਰ 'ਤੇ ਤੁਸੀਂ ਦੇਖਦੇ ਹੋ, ਇਹ ਵੀ ਜਿਹੜਾ ਹੈਗਾ ਸਰਦਾਰ ਮਨਮੋਹਨ ਸਿੰਘ ਦੀ ਜਿਹੜੀ ਦੇਣ ਸੀਗੀ। ਉਹ ਤੋਂ ਬਿਨਾਂ ਉਹਨਾਂ ਦਾ ਸਭ ਤੋਂ ਵੱਡਾ ਕੰਮ ਰਿਹਾ ਕਿ ਉਹਨਾਂ ਨੇ ਨਿਊਕਲੀਅਰ ਡੀਲ ਆ ਜਿਹੜੀ ਅਮਰੀਕਾ ਨਾਲ ਆਪਦੀ ਸਰਕਾਰ ਨੂੰ ਦਾਅ 'ਤੇ ਲਾ ਕੇ ਜਿਹੜੀ ਹੈਗੀ ਆ ਸਾਈਨ ਕਰ ਲਈ। ਕਾਰਨ ਆ ਕਿਉਂਕਿ ਇੰਡੀਆ ਇੱਕ ਬਹੁਤ ਵੱਡੀ ਇਕੋਨਮੀ ਹੈ, ਦੁਨੀਆ ਦੀ ਪੰਜਵੀਂ ਲਾਰਜੈਸਟ ਇਕੋਨਮੀ ਹੈ, ਤੇ ਇਹਨੂੰ ਚਲਾਉਣ ਵਾਸਤੇ ਲਗਾਤਾਰ ਫਿਊਲ ਦੀ ਜਿਹੜੀ ਬਹੁਤ ਜ਼ਿਆਦਾ ਖਪਤ ਆ, ਐਨਰਜੀ ਬਹੁਤ ਚਾਹੀਦੀ ਹੈ। ਤਾਂ ਕਰਕੇ ਜਿਹੜੀ ਸਿਵਲ ਨਿਊਕਲੀਅਰ ਡੀਲ ਸੀ ਜਿਹੜੀ ਕਿ ਬਰਾਕ ਓਬਾਮਾ ਨਾਲ ਉਸ ਸਮੇਂ ਦੇ ਸਮੇਂ ਜਿਹੜਾ ਹੈਗਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੇ ਜਿਹੜੀ ਸਾਈਨ ਕੀਤੀ, ਜਦੋਂ ਕਿ ਉਹਨਾਂ ਦੀ ਸਰਕਾਰ ਵੀ ਡਿੱਗ ਸਕਦੀ ਸੀ, ਕਿਉਂਕਿ ਕਮਿਊਨਿਸਟ ਪਾਰਟੀ ਨੇ ਇਹ ਕਹਿ ਕੇ ਜਿਹੜਾ ਸਮਰਥਨ ਵਾਪਸ ਲੈ ਲਿਆ ਸੀ ਕਿ ਇਹ ਅਮਰੀਕਾ ਦੇ ਹੱਥੋਂ ਹੁਣ ਵਿਕਣ ਲੱਗੇ ਆ ਤੇ ਅਸੀਂ ਜਿਹੜਾ ਹੈਗਾ ਕਮਿਊਨਿਸਟ ਪਾਰਟੀ, ਕਿਉਂਕਿ ਸੋਵੀਅਤ ਯੂਨੀਅਨ ਦੇ ਆ, ਚਾਈਨਾ ਦੇ ਨੇੜੇ ਰਹਿੰਦੀਆਂ ਨੇ, ਤੇ ਜਿਹੜੀਆਂ ਦੂਸਰੀਆਂ ਜਿਹੜੀਆਂ ਜਿਹੜੀਆਂ ਦੂਸਰੀਆਂ ਪਾਰਟੀਆਂ ਹੁੰਦੀਆਂ ਨੇ ਉਹ ਜ਼ਿਆਦਾਤਰ ਆਪਾਂ ਕਹੀਏ ਲੋਕਤੰਤਰ 'ਚ ਵਿਸ਼ਵਾਸ ਰੱਖਣ ਵਾਲੀਆਂ, ਉਹ ਯੂ ਐਸ ਪੱਖੀ ਸੀ। ਸੋ ਉਹ ਬਹੁਤ ਵੱਡੀ ਡੀਲ ਸਾਈਨ ਹੋਣ ਦੇ ਕਰਕੇ ਜਿਹੜਾ ਇੰਡੀਆ ਦੀਆਂ ਜਿਹੜੀਆਂ ਆਉਣ ਵਾਲੇ ਸਮੇਂ ਦੀਆਂ ਜਿਹੜੀਆਂ ਨਿਊਕਲੀਅਰ ਜਿਹੜੀਆਂ ਐਨਰਜੀ ਦੀਆਂ ਜ਼ਰੂਰਤਾਂ ਸੀ, ਉਹ ਨਿਊਕਲੀਅਰ ਐਨਰਜੀ ਦਾ ਦੁਆਰਾ ਹੁਣ ਜਿਹੜੀਆਂ ਹੈਗੀਆਂ ਹੌਲੀ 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 ਕਰਕੇ ਜਿਹੜੀਆਂ ਫੁੱਲਫਿਲ ਹੋਣਗੀਆਂ। ਪਰ ਸਭ ਤੋਂ ਵੱਡੀ ਗੱਲ ਹੈ ਉਹਨਾਂ ਦਾ ਜਿਹੜਾ ਪੱਖ ਹੈ। ਜੇ ਤੁਸੀਂ ਅੱਜ ਮੈਕਡੋਨਲਡ ਜਾਂ ਕੇ ਐਫ ਸੀ ਖਾਂਦੇ ਹੋ ਜਾਂ ਘਰੇ ਤੁਹਾਡੇ ਸੈਮਸੰਗ ਦੇ ਟੀ ਵੀ, ਐਲ ਜੀ ਹੈ, ਤਾਂ ਇਹ ਸਾਰਾ ਕੁਝ ਵੀ ਇੱਕ ਤਰ੍ਹਾਂ ਕਹਿ ਸਕਦਾ ਕਿ ਇਹ ਮਨਮੋਹਨ ਸਿੰਘ ਦੀ ਦੇਣ ਆ। ਕਾਰਨ ਆ, ਤੁਹਾਨੂੰ ਪਿੱਛੇ ਲੈ ਚੱਲਦੇ ਹਾਂ ਇਤਿਹਾਸ ਦੇ ਤੌਰ ਤੇ, ਨੱਬੇ ਦਾ ਦਹਾਕਾ ਸੀ, ਜਦੋਂ ਸੋਵੀਅਤ ਯੂਨੀਅਨ ਟੁੱਟਿਆ, ਜਿਹਨੂੰ ਯੂ ਐਸ ਐਸ ਆਰ ਕਹਿੰਦੇ ਸੀਗੇ, ਮਤਲਬ ਕਿ ਰਸ਼ੀਆ ਦੇ ਚੌਦਾਂ ਟੁਕੜੇ ਹੋਏ, ਰਸ਼ੀਆ ਚੌਦਾਂ ਹਿੱਸਿਆਂ 'ਚ ਵੰਡਿਆ ਗਿਆ। ਉਸ ਤੋਂ ਪਹਿਲਾਂ ਉੱਨੀ ਸੌ ਇਕਾਨਵੇਂ ਤੋਂ ਪਹਿਲਾਂ ਤੁਸੀਂ ਅਕਸਰ ਸੁਣਦੇ ਹੋਵੋਗੇ ਕਿ ਇੱਕ ਡਾਲਰ ਦੀ ਕੀਮਤ ਲਗਭਗ ਇੱਕ ਰੁਪਏ ਦੇ ਬਰਾਬਰ ਸੀ, ਵੱਧ ਤੋਂ ਵੱਧ ਦੋ ਤਿੰਨ ਡਾਲਰਾਂ ਦੇ ਬਰਾਬਰ, ਮਤਲਬ ਕਿ ਇੰਨਾ ਕਹਿ ਸਕਦਾ ਵੀ ਇੱਕ ਡਾਲਰ ਸਾਢੇ ਦਸ ਰੁਪਇਆਂ ਦੇ ਬਰਾਬਰ ਸੀ ਉੱਨੀ ਸੌ ਇਕਾਨਵੇਂ ਤੱਕ, ਜਿਹੜਾ ਅੱਜ ਚੁਰਾਸੀ ਪਚਾਸੀ ਰੁਪਏ ਦੇ ਜਿਹੜਾ ਨੱਬੇ ਦੇ ਨੇੜੇ ਨੂੰ ਹੋਇਆ ਪਿਆ ਹੈ। ਤਾਂ ਇਹ ਤੁਸੀਂ ਆਪਾਂ ਤੁਹਾਨੂੰ ਥੋੜ੍ਹੀ ਇਕੋਨਮੀ ਜਿਹੜੀ ਹੈਗੀ ਆ, ਇਕੋਨਮੀ ਦੀ ਥੋੜ੍ਹੀ ਨੌਲੇਜ ਜਿਹੜੀ ਹੋਣੀ ਚਾਹੀਦੀ, ਪਤਾ ਲੱਗ ਸਕਦਾ ਕਿ ਕਿੱਦਾਂ ਇਹ ਚੀਜ਼ਾਂ ਹੋਈਆਂ। ਜਿਹੜਾ ਰੁਪਇਆ ਦੀ ਕੀਮਤ ਆ ਜਿਹੜੀ ਇਕਾਨਵੇਂ ਤੋਂ ਪਹਿਲਾਂ ਲਗਭਗ ਇੱਕ ਡਾਲਰ ਜਿਹੜਾ ਇੱਕ ਰੁਪਇਆ ਜਿਹੜਾ ਲਗਭਗ ਇੱਕ ਡਾਲਰ ਦੇ ਬਰਾਬਰ ਸੀ, ਮਤਲਬ ਕਿ ਦਸ ਰੁਪਏ ਇੱਕ ਡਾਲਰ ਦੇ ਬਰਾਬਰ ਸੀ, ਮੰਨ ਲਓ। ਐਗਜ਼ੈਕਟ ਫਿਗਰ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਉਸ ਸਮੇਂ ਦੇ ਕੀ ਸੀ, ਪਰ ਅੱਜ ਚੁਰਾਸੀ ਪਚਾਸੀ ਹੋਇਆ। ਇਹਦਾ ਕੀ ਕਾਰਨ ਸੀ? ਕਿਉਂਕਿ ਉੱਨੀ ਸੌ ਨੱਬੇ ਦੇ ਦਹਾਕੇ ਤੋਂ ਪਹਿਲਾਂ ਜਿਹੜਾ ਸਾਡਾ ਦੇਸ਼ ਸੀਗਾ, ਇਹਨੇ ਬਿਲਕੁਲ ਬੰਦ ਕੀਤਾ ਹੋਇਆ ਸੀ ਕਿਸੇ ਵੀ ਫੋਰਨ ਕੰਟਰੀ ਨੂੰ, ਫੋਰਨ ਕੰਪਨੀ ਨੂੰ, ਫੋਰਨ ਕੰਟਰੀ ਦੀ ਕਿਸੇ ਵੀ ਕੰਪਨੀ ਨੂੰ ਸਾਡੇ ਦੇਸ਼ ਦੇ ਵਿੱਚ ਕੋਈ ਵੀ ਚੀਜ਼ਾਂ ਬਣਾਉਣ ਵਾਸਤੇ ਫੈਕਟਰੀਆਂ ਲਾਉਣ ਦੀ ਮਨਾਹੀ ਸੀਗੀ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਲਾਇਸੈਂਸ ਲੈਣਾ ਫੈਕਟਰੀਆਂ ਲਾਉਣ ਵਾਸਤੇ ਜਾਂ ਕਾਰਖਾਨੇ ਲਾਉਣ ਵਾਸਤੇ ਵਿਦੇਸ਼ੀ ਕੰਪਨੀਆਂ ਵਾਸਤੇ ਬਹੁਤ ਹੀ ਮੁਸ਼ਕਲ ਕੰਮ ਸੀ, ਕਿਉਂਕਿ ਇੰਡੀਆ ਨੇ ਈਸਟ ਇੰਡੀਆ ਕੰਪਨੀ ਦੇਖੀ ਹੋਈ ਸੀ, ਕਿਉਂਕਿ ਜਿਵੇਂ ਅੰਗਰੇਜ਼ ਆਏ ਈਸਟ ਇੰਡੀਆ ਕੰਪਨੀ ਨਾਲ, ਤੇ ਇੱਕ ਕੰਪਨੀ ਐਡੀ ਵੱਡੀ ਹੋ ਗਈ ਕਿ ਉਹਨੇ ਇੰਡੀਆ ਦੇ ਉੱਤੇ ਲਗਭਗ ਦੋ ਸੌ ਸਾਲ ਤੋਂ ਜ਼ਿਆਦਾ ਰਾਜ ਕੀਤਾ। ਉਸ ਐਕਸਪੀਰੀਅੰਸ ਤੋਂ ਜਿਹੜਾ ਹੈਗਾ ਸਿੱਖਿਆ ਲੈ ਕੇ ਇੰਡੀਆ ਨੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਉੱਨੀ ਸੌ ਨੱਬੇ, ਮਤਲਬ ਉੱਨੀ ਸੌ ਇਕਾਨਵੇਂ ਤੱਕ ਹੀ ਕਹਿ ਸਕਦੇ ਹਾਂ ਕਿ ਕਿਸੇ ਵੀ ਵਿਦੇਸ਼ੀ ਕੰਪਨੀ ਨੂੰ ਪੈਰ ਪਸਾਰਨ ਦੇ ਮੌਕੇ ਨਹੀਂ ਦਿੱਤੇ ਇੰਡੀਆ ਦੇ ਵਿੱਚ। ਤੇ ਉਦੋਂ ਪਹਿਲਾਂ ਜਿਹੜੇ ਟੀਵੀ ਹੁੰਦੇ ਸੀਗੇ ਉਹ ਓਨੀਡਾ ਦੇ ਹੁੰਦੇ ਸੀਗੇ ਜਾਂ ਮੰਨ ਲਓ, ਪਰ ਜਿਹੜੇ ਅੱਜ ਤੁਹਾਡੇ ਘਰੇ ਐਲ ਜੀ, ਸੈਮਸੰਗ ਤੋਂ ਲੈ ਕੇ ਵਿਦੇਸ਼ੀ ਕੰਪਨੀ ਦੇ ਟੀਵੀ ਆ, ਉਹ ਵੀ ਇੱਕ ਤਰ੍ਹਾਂ ਦੇ ਕਹਿ ਸਕਦੇ ਮਨਮੋਹਨ ਸਿੰਘ ਦੀ ਦੇਣ ਆ। ਹੁਣ ਇਹਦੇ ਬਾਰੇ ਆਪਾਂ ਥੋੜ੍ਹੇ ਬਰੀਫਲੀ ਗੱਲਬਾਤ ਕਰਦੇ ਹਾਂ। ਕੀ ਹੋਇਆ ਕਿ ਨੱਬੇ ਦੇ ਦਹਾਕੇ ਤੱਕ ਆਉਂਦੇ ਆਉਂਦੇ ਦੁਨੀਆ ਦੇ ਵਿੱਚ ਜਿਹੜਾ ਹੈ ਜੰਗਾਂ ਦਾ ਦੌਰ ਸੀ, ਯੂ ਐਸ ਐਸ ਆਰ ਟੁੱਟ ਚੁੱਕਿਆ ਸੀਗਾ, ਦੂਸਰੇ ਪਾਸੇ ਖਾੜੀ ਦੇ ਬੱਤੀ ਦੇਸ਼ ਗਲਫ ਮਤਲਬ ਕਿ ਵਾਰ ਲੱਗ ਚੁੱਕੀ ਸੀ, ਈਰਾਨ, ਇਰਾਕ, ਸਾਊਦੀ ਅਰੇਬੀਆ, ਜਿੰਨੇ ਕਤਰ, ਕੁਵੈਤ, ਇਹ ਸਾਰੇ ਇੱਕ ਦੂਜੇ ਨਾਲ ਜਿਹੜਾ ਹੈਗਾ ਲੜਾਈਆਂ 'ਚ ਰੁੱਝੇ ਹੋਏ ਸੀ, ਵਿੱਚ ਇਹਨਾਂ ਦੇ ਅਮਰੀਕਾ ਸੀਗਾ। ਤੇਲ ਦੇ ਖੂਹਾਂ ਨੂੰ ਅੱਗ ਲੱਗ ਰਹੀ ਸੀ ਲਗਾਤਾਰ, ਤੇ ਇਹਦੇ ਕਰਕੇ ਜਿਹੜੀਆਂ ਤੇਲ ਦੀਆਂ ਕੀਮਤਾਂ ਵੀ ਅਸਮਾਨ ਨੂੰ ਛੂਹ ਰਹੀਆਂ ਸੀਗੀਆਂ, ਤੇ ਭਾਰਤ ਨੂੰ ਜਿਹੜਾ ਹੈਗਾ ਤੇਲ ਜਿਹੜਾ ਹੈਗਾ ਆਯਾਤ ਕਰਨ ਵਾਸਤੇ ਜਿਹੜਾ ਹੈਗਾ ਡਾਲਰਾਂ ਦੀ ਜ਼ਰੂਰਤ ਸੀ। ਤੇ ਉਧਰਲੇ ਪਾਸੇ ਇੰਡੀਆ ਦੀ ਇਕਨੋਮੀ ਆ ਜਿਹੜੀ ਉਹ ਇੰਨੀ ਕੋਲੈਪਸ ਹੋ ਚੁੱਕੀ ਸੀ, ਕਿਉਂਕਿ ਇੰਡੀਆ ਲਗਾਤਾਰ ਯੁੱਧਾਂ ਦੇ ਵਿੱਚ ਰਿਹਾ। ਤੋਂ ਬਾਅਦ ਸ਼੍ਰੀਲੰਕਾ ਵਾਰ ਹੋਈ, ਉਦੋਂ ਬਾਅਦ ਜਦੋਂ ਆਪਾਂ ਗੱਲ ਕਰੀਏ ਉੱਨੀ ਸੌ ਨੱਬੇ ਦੇ ਦਹਾਕੇ ਦੇ ਵਿੱਚ ਲਗਾਤਾਰ ਸਰਕਾਰਾਂ ਬਣ ਰਹੀਆਂ ਸੀ, ਟੁੱਟ ਰਹੀਆਂ ਸੀ, ਇਹਨਾਂ ਦੇ ਵਿੱਚ ਹੀ ਆਪਾਂ ਗੱਲ ਕਰੀਏ ਤਾਂ ਜਿਹੜਾ ਦੇਸ਼ ਦੇ ਆਉਣ ਵਾਲੇ ਜਿਹੜੇ ਸੰਭਾਵੀ ਪ੍ਰਧਾਨ ਮੰਤਰੀ ਆ ਉਹਨਾਂ ਦੀ ਤਾਮਿਲਨਾਡੂ ਦੇ ਵਿੱਚ ਰਾਜੀਵ ਗਾਂਧੀ ਦੀ ਹੱਤਿਆ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਜਿਹੜੀ ਸਰਕਾਰ ਬਣਦੀ ਹੈ ਉਹਦੇ 'ਚ ਕਾਂਗਰਸ ਲੀਡ ਕਰਦੀ ਹੈ, ਪਰ ਜਿਹੜੀ ਗੱਠਜੋੜ ਦੀ ਸਰਕਾਰ ਬਣਦੀ ਤੇ ਪੀ ਵੀ ਨਰਸਿਮਹਾ ਰਾਓ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਬਣਦੇ ਆ, ਜਿਹਦੇ ਵਿੱਚ ਜਿਹੜੇ ਹੈਗਾ ਪ੍ਰਧਾਨ ਮੰਤਰੀ ਪੀ ਵੀ ਨਰਸਿਮਹਾ ਰਾਓ ਇਕਨੋਮਿਕਸ ਦੇ ਜਿਹੜੇ ਮਹਾਨ ਸ਼ਾਸਤਰੀ ਆ, ਆਪਾਂ ਗੱਲ ਕਰੀਏ ਡਾਕਟਰ ਮਨਮੋਹਨ ਸਿੰਘ ਨੂੰ ਜਿਹੜਾ ਉਸ ਸਮੇਂ ਵਿੱਤ ਵਿਭਾਗ ਦਿੰਦੇ। ਤਾਂ ਉਸ ਸਮੇਂ ਜਿਹੜਾ ਹੈਗਾ ਇੰਡੀਆ ਦੇ ਵਿੱਚ ਸਿਰਫ ਤਿੰਨ ਜਿਹੜਾ ਹਫ਼ਤੇ ਦਾ ਆਪਾਂ ਕਹੀਏ ਮੁਦਰਾ ਕੋਸ਼ ਰਹਿ ਗਿਆ ਸੀਗਾ। ਤਿੰਨ ਹਫ਼ਤੇ ਬਾਅਦ ਇੰਡੀਆ ਨੇ ਕਲੈਪਸ ਕਰ ਦੇਣਾ ਸੀ। ਜਿਸ ਤਰ੍ਹਾਂ ਦੀ ਅੱਜ ਸ਼੍ਰੀਲੰਕਾ ਦੀ ਸਥਿਤੀ, ਅੱਜ ਤੋਂ ਜਿਹੜਾ ਥੋੜ੍ਹੇ ਦਿਨ ਪਹਿਲਾਂ ਤੁਸੀਂ ਦੇਖਣਾ ਪਾਕਿਸਤਾਨ ਵੀ ਇਸ ਤਰ੍ਹਾਂ ਕਲੈਪਸ ਕਰ ਗਿਆ ਸੀਗਾ। ਤਾਂ ਇਸ ਸਮੇਂ ਦੇ ਵਿੱਚ ਦੋ ਆਪਸ਼ਨਾਂ ਹੁੰਦੀਆਂ, ਜਾਂ ਤਾਂ ਅਸੀਂ ਉਦੋਂ I M F ਕੋਲੇ ਜਾਂ ਇੰਟਰਨੈਸ਼ਨਲ ਮੋਨਿਟਰੀ ਫੰਡ ਕੋਲੇ ਹਰ ਦੇਸ਼ ਜਾਂਦਾ। ਇੰਟਰਨੈਸ਼ਨਲ ਮੋਨਿਟਰੀ ਫੰਡ ਤੇ ਜਿਹੜਾ ਵਰਲਡ ਬੈਂਕ, ਦੋ ਦੁਨੀਆਂ ਦੀਆਂ ਵੱਡੀਆਂ ਸੰਸਥਾਵਾਂ ਨੇ ਜਿਹੜੀਆਂ ਕਿ ਫੰਡ ਦਿੰਦੀਆਂ ਨੇ, ਮਤਲਬ ਕਿ ਲੋਨ ਦਿੰਦੀਆਂ। ਜਿਵੇਂ ਮੰਨ ਲਓ ਇਹਨੂੰ ਇੱਦਾਂ ਸਮਝ ਸਕਦੇ ਹੋ ਕਿ ਕੋਈ ਘਰ ਚੱਲ ਰਿਹਾ ਸੀ, ਪਹਿਲਾਂ ਹੀ ਆਰਥਿਕ ਸਥਿਤੀ ਉਹਨਾਂ ਦੀ ਡਾਊਨ ਸੀ ਤੇ ਅੰਤ ਤੇ ਜਾ ਕੇ ਉਹਨਾਂ ਦੇ ਜਵਾਕ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਦਾ ਵਿੱਚ ਇਕੱਲਾ ਘਰ ਦਾ ਜਵਾਕ ਹੈ ਤਾਂ ਉਹਨੂੰ ਬਚਾਉਣਾ ਬੜਾ ਜ਼ਰੂਰੀ ਹੈ। ਤਾਂ ਉਸ ਸਮੇਂ ਜਿਹੜਾ ਵਿਆਜ ਹੈ, ਉਸ ਸਮੇਂ ਜਿਹੜਾ ਪੈਸਾ ਮਿਲਦਾ, ਅਗਲਾ ਕਹਿੰਦਾ ਵੀ ਕਿੰਨੇ ਮਰਜ਼ੀ ਵਿਆਜ ਤੇ ਮਿਲ ਜੇ, ਪਰ ਸ਼ਾਹੂਕਾਰਾਂ ਤੋਂ ਜਿਹੜਾ ਹੈਗਾ ਨਾਲ ਦੀ ਨਾਲ ਜਿਹੜਾ ਫੰਡਿੰਗ ਹੋ ਜੇ, ਜਿਹੜੇ ਕਿ ਕਿਉਂਕਿ ਹਸਪਤਾਲ ਦੇ ਕਹਿੰਦੇ ਵੀ ਇੱਕ ਘੰਟੇ ਦੇ ਵਿੱਚ ਬਈ ਪੈਸੇ ਲਿਆ ਕੇ ਜਮ੍ਹਾਂ ਕਰਾ ਦਿਓ, ਠੀਕ ਆ। ਇੰਨੇ ਚਿਰ 'ਚ ਬੈਂਕਾਂ ਲੋਨ ਨਹੀਂ ਦਿੰਦੀਆਂ, ਤੁਹਾਨੂੰ ਪਤਾ ਬੈਂਕਾਂ ਦਾ ਲੋਨ ਮਹੀਨਾ ਮਹੀਨਾ ਲੱਗ ਜਾਂਦਾ ਹੈ ਨਾ। ਤਾਂ ਇਸ ਤਰ੍ਹਾਂ ਦੇ ਜਿਹੜਾ ਇੰਟਰਨੈਸ਼ਨਲ ਪੱਧਰ ਦੇ ਵੀ ਦੋ ਤਰੀਕਾ, ਇੱਕ I M F ਜਿਹੜੀ ਕਿ ਨਾਲ ਦੀ ਨਾਲ ਹੀ ਲੋਨ ਕਰਦੀ ਹੈ, ਇੱਕ ਵਰਲਡ ਬੈਂਕ ਆ ਜਿਹੜੀ ਕਿ ਲੰਮੇ ਸਮੇਂ ਵਾਸਤੇ ਲੋਨ ਦਿੰਦੀ ਹੈ, ਪੰਜਾਹ ਪੰਜਾਹ ਸਾਲਾਂ ਵਾਸਤੇ, ਸੱਠ ਸੱਠ ਸਾਲਾਂ ਵਾਸਤੇ। ਜਿਵੇਂ ਸਾਡੇ ਪਿੰਡਾਂ 'ਚ ਵਾਟਰ ਵਰਕਸ ਬਣਿਆ, ਉਹਨਾਂ ਦੇ ਲੋਨ ਆ ਚਾਲੀ ਚਾਲੀ ਪੰਜਾਹ ਪੰਜਾਹ ਸਾਲਾਂ ਬਾਅਦ ਨੇ, ਉਹ ਵਰਲਡ ਬੈਂਕ ਦੇ ਦਿੱਤੇ ਆ। ਸੋ I M F ਜਿਹਦੇ 'ਚ ਚੁਰਾਸੀ ਪਰਸੈਂਟ ਉਸ ਸਮੇਂ ਅਮਰੀਕਾ ਦਾ ਹਿੱਸਾ ਸੀ, ਮਤਲਬ ਕਿ ਸਾਰਾ I M F ਜਿਹੜਾ ਹੈਗਾ ਆਪਾਂ ਕਹੀਏ ਅਮਰੀਕਾ ਦੇ ਅੰਡਰ ਹੀ ਆਉਂਦਾ ਸੀ। ਤਾਂ ਉਹਨਾਂ ਨੇ ਜਿਹੜੀਆਂ ਸ਼ਰਤਾਂ ਰੱਖੀਆਂ ਕਿ ਤੁਸੀਂ ਜਿਹੜਾ ਹੈਗਾ ਆਪਦਾ ਦੇਸ਼ ਆ ਉਹ ਇੰਟਰਨੈਸ਼ਨਲ ਵਪਾਰ ਵਾਸਤੇ ਖੋਲ੍ਹੋ। ਤਾਂ ਇੰਡੀਆ ਜਿਹਨੇ ਕਿ ਆਪਦੀ ਜਿਹੜੀ ਮਾਰਕੀਟ ਆ ਵਿਦੇਸ਼ਾਂ ਵਾਸਤੇ ਲਗਾਤਾਰ ਹਮੇਸ਼ਾ ਵਾਸਤੇ ਬੰਦ ਕੀਤੀ ਹੋਈ ਸੀਗੀ, ਉਹਨਾਂ ਨੂੰ ਜਿਹੜਾ ਹੈਗਾ ਉਸ ਸਮੇਂ ਪ੍ਰਧਾਨ ਮੰਤਰੀ ਜਿਹੜਾ ਬਾਅਦ ਵਿੱਚ ਪ੍ਰਧਾਨ ਮੰਤਰੀ ਬਣੇ, ਉਸ ਸਮੇਂ ਦੇ ਫਾਈਨਾਂਸ ਮਿਨਿਸਟਰ ਮਨਮੋਹਨ ਸਿੰਘ ਨੇ ਪ੍ਰਪੋਜ਼ਲ ਦਿੱਤੀ ਕਿ ਸਾਨੂੰ ਹੁਣ ਇਹ ਅਪਣਾਉਣਾ ਹੀ ਪੈਣਾ, ਸਾਨੂੰ ਇਹ ਜਿਹੜਾ ਹੈਗਾ ਇਕਨੋਮਿਕ ਰਿਫਾਰਮ ਕਰਨਾ ਹੀ ਪੈਣਾ, ਕਿਉਂਕਿ ਹੁਣ ਸਮਾਂ ਆ ਗਿਆ ਕਿ ਇਹ ਵਿਚਾਰ ਸਾਨੂੰ ਜਿਹੜਾ ਪੁਰਾਣਾ ਤਿਆਗ ਕੇ ਨਵਾਂ ਲੈ ਕੇ ਆਉਣਾ ਪੈਣਾ। ਤਾਂ ਉਸ ਸਮੇਂ ਕਿਉਂਕਿ ਦੇਸ਼ ਦੇ ਵਿੱਚ ਰਾਜਨੀਤਿਕ ਅਸਥਿਰਤਾ ਸੀਗੀ ਤੇ ਪੀ ਵੀ ਨਰਸਿਮਹਾ ਰਾਓ ਨੇ ਇਹ ਵੀ ਗੱਲ ਕਹੀ ਕਿ ਦੇਖ ਲਓ ਜੇ ਤੁਹਾਡੇ ਇਹ ਸੁਧਾਰ ਚੰਗੇ ਪਾਸੇ ਚਲੇ ਗਏ ਤਾਂ ਕ੍ਰੈਡਿਟ ਆਪਾਂ ਦੋਨਾਂ ਨੂੰ ਆਊਗਾ, ਸਰਕਾਰ ਨੂੰ ਵੀ ਆਊਗਾ ਤੇ ਤੁਹਾਨੂੰ ਵੀ ਆਊਗਾ, ਤੇ ਜੇਕਰ ਇਹ ਉਲਟ ਪੈ ਗਏ ਤੇ ਜਨਤਾ ਵਿਦਰੋਹ ਕਰ ਗਈ ਜਾਂ ਸਾਡੇ ਇਹ ਇਕਨੋਮਿਕਸ ਵਾਸਤੇ ਚੰਗੇ ਨਾ ਰਹੇ ਤਾਂ ਸਾਰਾ ਠੀਕਰਾ ਤੁਹਾਡੇ ਸਿਰ ਭੰਨਿਆ ਜਾਣਾ। ਤਾਂ ਮਨਮੋਹਨ ਸਿੰਘ ਨੇ ਕਿਹਾ ਕਿ ਹਾਂ ਕੋਈ ਗੱਲ ਨਹੀਂ, ਕਿ ਆਪਾਂ ਨੂੰ ਇਹ ਕਰਨਾ ਹੀ ਪੈਣਾ। ਤਾਂ ਉਦੋਂ ਬਾਅਦ ਉੱਨੀ ਸੌ ਇਕਾਨਵੇਂ ਤੋਂ ਬਾਅਦ ਜਿਹੜੇ ਸੁਧਾਰ ਤੁਸੀਂ ਅੱਜ ਤੱਕ ਦੇਖ ਰਹੇ ਹੋ ਕਿ ਲਗਾਤਾਰ ਜਿਹੜਾ ਵਿਦੇਸ਼ੀ ਕੰਪਨੀਆਂ ਇੰਡੀਆ ਦੇ ਵਿੱਚ ਆਈਆਂ, ਤੇ ਉਹ ਰਿਫਾਰਮਾਂ ਦੇ ਥਰੂ ਅੱਜ ਤੁਸੀਂ ਦੇਖ ਸਕਦੇ ਹੋ ਕਿ ਇੰਡੀਆ ਦੁਨੀਆ ਦੀ ਪੰਜਵੀਂ ਲਾਰਜੈਸਟ ਅਕਾਊਂਟ ਜਿਹੜੀ ਇਕਨੋਮੀ ਬਣ ਗਿਆ। ਲਗਭਗ ਆਪਣਾ ਚਾਰ ਬਿਲੀਅਨ ਡਾਲਰ ਤੋਂ ਜ਼ਿਆਦਾ ਜਿਹੜਾ ਹੈਗਾ ਜਿਹੜਾ ਟਰਨ ਓਵਰ ਹੈ ਇੰਡੀਆ ਦਾ। ਤਾਂ ਕਾਰਨ ਹੈ ਕਿਉਂਕਿ ਹੁਣ ਉਹ ਉਸ ਸਮੇਂ ਦੇ ਵਿੱਚ ਇਹ ਸੁਧਾਰ ਕਰਨ ਵਾਸਤੇ ਤਾਂ ਇੰਡੀਆ ਦੇ ਜਿਹੜੀ ਰੁਪਏ ਦੀ ਕੀਮਤ ਆ ਕਿੰਨੀ ਘਟਾਈ ਗਈ ਸੀ, ਤੁਸੀਂ ਹੈਰਾਨ ਹੋਵੋਗੇ, ਲਗਭਗ ਜਿਹੜਾ ਦੋ ਦਿਨਾਂ ਦੇ ਵਿੱਚ ਰੁਪਏ ਦੀ ਕੀਮਤ ਵੀਹ ਪਰਸੈਂਟ ਤੱਕ ਡਾਊਨ ਹੋ ਗਈ ਸੀ। ਮਤਲਬ ਤੁਸੀਂ ਇਹ ਮੰਨ ਕੇ ਚੱਲੋ, ਜੇਕਰ ਅੱਜ ਤੁਸੀਂ ਡਾਲਰ ਅੱਸੀ ਰੁਪਏ ਹੈ, ਮੰਨ ਲਓ ਅੱਸੀ ਰੁਪਏ ਆ, ਤਾਂ ਅਗਲੇ ਦਿਨ ਇਹ ਸੌ ਰੁਪਏ ਹੋ ਗਿਆ। ਇੱਕੋ ਦਿਨ ਰੁਪਈਆ ਇੰਨਾ ਡਿੱਗਿਆ, ਕਿਉਂਕਿ ਉਦੋਂ ਹਾਹਾਕਾਰ ਮੱਚ ਗਈ ਕਿ ਹੁਣ ਜਿਹੜਾ ਹੈਗਾ ਇਹ ਮਨਮੋਹਨ ਸਿੰਘ ਜਾਂ ਪੀ ਵੀ ਨਰਸਿਮਹਾ ਰਾਓ ਦੀ ਸਰਕਾਰ ਆ ਵਿਦੇਸ਼ਾਂ ਦੇ ਹੱਥਾਂ ਤੇ ਚੜ੍ਹ ਚੁੱਕੀ ਹੈ, ਕਿਉਂਕਿ ਸਾਡਾ ਦੇਸ਼ ਦੇ ਵਿੱਚ ਕਮਿਊਨਿਸਟ ਪਾਰਟੀਆਂ ਦਾ ਰਾਜ ਰਿਹਾ, ਅਸੀਂ ਸੋਵੀਅਤ ਯੂਨੀਅਨ ਨਾਲ ਸਮਾਜਵਾਦੀ ਲੋਕ ਸੀ। ਤੇ ਉਸ ਤੋਂ ਬਾਅਦ ਅਸੀਂ ਜਿਹੜੇ ਇੱਧਰਲੇ ਪਾਸੇ ਜੋ ਅੱਜ ਦਿੱਲੀ ਦੇ ਬਾਰਡਰਾਂ ਦੇ ਧਰਨੇ ਚੱਲ ਰਹੇ ਆ ਕਿ ਇਹਨਾਂ ਨੇ ਡਬਲਯੂ ਟੀ ਓ ਦੇ ਸਾਈਨ ਕੀਤੇ ਆ, ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੇ ਸਾਈਨ ਕੀਤੇ, ਇਹ ਲਗਭਗ ਉਹੀ ਚੀਜ਼ਾਂ ਨੇ, ਕਿਉਂਕਿ ਹੌਲੀ ਹੌਲੀ ਉੱਨੀ ਸੌ ਇਕਾਨਵੇਂ ਦੇ ਸਾਈਨ ਅੱਜ ਹੌਲੀ ਹੌਲੀ ਮੂਹਰੇ ਆਉਂਦੇ, ਕਿਉਂਕਿ ਉਸ ਸਮੇਂ ਦੇ ਵਿੱਚ ਤਾਂ ਇਹ ਚੀਜ਼ਾਂ ਬਾਹਰ ਜਿਹੜੀਆਂ, ਕਿਉਂਕਿ ਉਸ ਸਮੇਂ ਜ਼ਰੂਰਤ ਸੀਗੀ, ਜਿਵੇਂ ਮੰਨ ਲਓ ਕਿਸੇ ਦਾ ਐਕਸੀਡੈਂਟ ਹੋ ਗਿਆ, ਜਾਨ ਬਚਾਉਣੀ ਵੱਡੀ ਗੱਲ ਸੀ, ਪਰ ਜਾਨ ਬਚੀ ਤੋਂ ਬਾਅਦ ਜਦੋਂ ਬੰਦਾ ਵੱਡਾ ਹੁੰਦਾ ਉਹਨੂੰ ਪਤਾ ਮੇਰੇ ਜਿਵੇਂ ਇੰਨਾ ਕਰਜ਼ਾ ਹੋਗਾ, ਸਾਡੇ ਘਰਦਿਆਂ ਨੇ ਉਦੋਂ ਇਹ ਤੋਂ ਪੈਸੇ ਫੜੇ, ਇੰਨੇ ਵਿਆਜ ਤੇ ਫੜੇ, ਉਹ ਲਾਹੁੰਦਾ ਤਾਂ ਉਹਨੂੰ ਲੱਗਦਾ ਕਿ ਯਾਰ ਸ਼ਾਇਦ ਇਹ ਥੋੜ੍ਹੀ ਮੋਟੀ ਗਲਤੀ ਹੋ ਗਈ, ਪਰ ਉਸ ਸਮੇਂ ਦੇ ਹਾਲਾਤ ਸੀਗੇ ਇੰਡੀਆ ਦੇ, ਹਨਾ। ਤਾਂ ਹੁਣ ਕੀ ਹੈ, ਹੁਣ ਇਹ ਆ ਵੀ ਜਿਹੜੀ ਸਾਡੀ ਇੰਡੀਆ ਇੰਡੀਆ ਦੀ ਜਿਹੜੀ ਜਿਹੜੀ ਇਕੋਨਮੀ ਆ ਉਹ ਪੂਰੀ ਦੁਨੀਆ ਵਾਸਤੇ ਖੁੱਲ੍ਹੀ ਹੈ। ਇੰਡੀਆ ਸਭ ਤੋਂ ਵੱਡੀ ਮੰਡੀ ਹੈ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਪਹਿਲਾਂ ਟੀ ਵੀ ਸਿਰਫ ਓਨੀਡਾ ਦਾ ਹੁੰਦਾ ਸੀ, ਤੇ ਅੱਜ ਤੁਸੀਂ ਦੇਖ ਲਓ ਸੈਮਸੰਗ, ਐਲ ਜੀ ਤੇ ਕਿੰਨੀਆਂ ਹੀ ਕੰਪਨੀਆਂ ਜਿਹੜੀਆਂ ਹੈਗੀਆਂ ਆਪਦੇ ਟੀ ਵੀ ਬਣਾਉਂਦੀਆਂ। ਉਸ ਤੋਂ ਪਹਿਲਾਂ ਉੱਨੀ ਸੌ ਇਕਾਨਵੇਂ ਤੋਂ ਪਹਿਲਾਂ ਜਿਹੜੀ ਸਿਰਫ ਫੀਏਟ ਕਾਰ ਕਾਰ ਜਿਹੜੀ ਇੰਡੀਆ ਦੇ ਵਿੱਚ ਬਣਦੀ ਸੀ, ਤਾਂ ਹੀ ਤਾਂ ਫਿਲਮਾਂ ਦੇ ਵਿੱਚ ਸਾਡੇ ਬਾਪੂ ਕੋਲ ਨੱਬੇ 'ਚ ਫੀਏਟ ਕਾਰ ਸੀ, ਕਿਉਂਕਿ ਫੀਏਟ ਹੀ ਬਣਦੀ ਸੀ ਇੰਡੀਆ ਦੇ ਵਿੱਚ। ਤਾਂ ਅੱਜ ਤੁਸੀਂ ਦੇਖ ਲਓ ਜਿਹੜੀ ਚਾਹੇ ਸ਼ਰਵੋਲੈਟ ਲੈ ਲਓ, ਚਾਹੇ ਮਹਿੰਦਰਾ ਲੈ ਲਓ, ਤਾਂ ਤੁਸੀਂ ਗੱਡੀਆਂ ਦੀਆਂ ਭਰਮਾਰਾਂ ਦੇਖ ਸਕਦੇ ਹੋ, ਜਿਹੜੀਆਂ ਅਲੱਗ-ਅਲੱਗ ਕੰਪਨੀਆਂ ਟੋਇਟਾ ਤੋਂ ਲੈ ਕੇ ਸੁਜ਼ੂਕੀ ਤੱਕ, ਜਿਹੜੀਆਂ ਵਿਦੇਸ਼ੀ ਕੰਪਨੀਆਂ ਦੀਆਂ ਕਾਰਾਂ ਇੰਡੀਆ ਦੇ ਵਿੱਚ ਬਣਨੀਆਂ ਸ਼ੁਰੂ ਹੋਈਆਂ। ਉਹਦਾ ਇੰਡੀਆ ਨੂੰ ਫਾਇਦਾ ਹੋ ਕੇ ਅੱਜ ਜਿਹੜਾ ਕਨੈਕਟੀਵਿਟੀ ਇਹ ਦੁਨੀਆ ਦੇ ਵਿੱਚ ਵਧੀ ਹੈ। ਸੋ ਅੱਜ ਤੁਸੀਂ ਜਿਹੜੇ ਟੋਲ ਟੈਕਸ ਦੇਖ ਰਹੇ ਹੋ, ਹਨਾ, ਸੜਕਾਂ ਜਿਹੜੀਆਂ ਇਨਫਰਾਸਟ੍ਰਕਚਰ ਬਣਦਾ, ਪਰ ਟੋਲ ਟੈਕਸ ਜਿਹੜੇ ਲੱਗ ਰਹੇ ਆ ਉਹ ਉਹਦਾ ਦੂਜਾ ਪੱਖ ਹੈ, ਕਿਉਂਕਿ ਜਿਹੜਾ ਬੰਦਾ ਬਾਹਰੋਂ ਆਊਗਾ ਪੈਸਾ ਕਮਾਉਣ ਵਾਸਤੇ ਆਊਗਾ, ਕੋਈ ਦੇਣ ਵਾਸਤੇ ਨਾ, ਕਿਉਂਕਿ ਸਾਰੀਆਂ ਦੁਨੀਆ ਦੀਆਂ ਜਿਹੜੀਆਂ ਕੰਪਨੀਆਂ ਸੀਗੀਆਂ, ਕੰਪਨੀਆਂ ਨੇ ਯੂਰਪ ਦੇ ਵਿੱਚ ਜ਼ਿਆਦਾਤਰ ਇਨਵੈਸਟ ਕੀਤਾ ਹੋਇਆ ਸੀ ਜਾਂ ਨਾਰਥ ਅਮਰੀਕਾ ਦੇ ਵਿੱਚ ਇਨਵੈਸਟ ਕੀਤਾ ਸੀ, ਤਾਂ ਯੂਰਪ ਦੇ ਵਿੱਚ ਉਹ ਲਗਭਗ ਸੈਚੂਰੇਸ਼ਨ ਪੁਆਇੰਟ ਤੇ ਆ ਗਈਆਂ ਸੀ। ਮੰਨ ਲਓ ਜਿਵੇਂ ਅੱਜ ਗੱਲ ਕਰਾਂ ਤਾਂ ਅਮਰੀਕਾ ਦੀ ਤਰੱਕੀ ਦਾ ਲਗਭਗ ਹੁਣ ਇਸ ਵਕਤ ਜਿਹੜਾ ਹੈਗਾ ਪੂਰਾ ਪੀਕ ਆਇਆ ਹੋਇਆ। ਤੁਸੀਂ ਦੇਖਿਆ ਹੋਣਾ ਵੀ ਕੈਨੇਡਾ ਅੱਜ ਕੱਲ੍ਹ ਰੋਜ਼ ਪ੍ਰਧਾਨ ਜਿਹੜਾ ਪ੍ਰਧਾਨ ਮੰਤਰੀ ਦੇ ਥੱਲੇ ਵਾਲਾ ਜਿਹੜਾ ਵਿਭਾਗ ਹੈ, ਚਾਹੇ ਵਿੱਤ ਵਿਭਾਗ ਹੈ, ਉਹ ਅਸਤੀਫਾ ਦੇ ਕੇ ਚੱਲ ਜਾਂਦਾ। ਤੁਸੀਂ ਥੋੜ੍ਹੇ ਦਿਨ ਪਹਿਲਾਂ ਦੇਖਿਆ ਹੋਣਾ ਕਿ ਜਿਹੜਾ ਯੂਕੇ ਆ ਉਹਦੇ ਪ੍ਰਧਾਨ ਮੰਤਰੀ ਜਿਹੜੇ ਦੋ ਤਿੰਨ ਬਦਲ ਗਏ ਸੀਗੇ ਪਿਛਲੇ ਸਾਲ ਦੇ ਵਿੱਚ। ਕਾਰਨ ਕਿਉਂਕਿ ਇੱਕ ਸੈਚੂਰੇਸ਼ਨ ਪੁਆਇੰਟ ਆ ਜਾਂਦਾ ਕਿ ਇੱਕ ਥਾਂ ਤੱਕ ਤਾਂ ਤਰੱਕੀ ਹੁੰਦੀ ਹੈ, ਉਦੋਂ ਬਾਅਦ ਤਰੱਕੀ ਕਰਨ ਨੂੰ ਹੋਰ ਕੁਝ ਬਚਦਾ ਨਹੀਂ। ਤਾਂ ਸਿਮੀਲਰਲੀ ਉਸ ਸਮੇਂ ਦੀ ਸਿਚੁਏਸ਼ਨ ਸੀ ਕਿ ਜਿਹੜਾ ਨਾਰਥ ਅਮਰੀਕਾ ਸੀ ਜਾਂ ਯੂਰਪ ਦੇ ਵਿੱਚ ਜਿਹੜੀਆਂ ਕੇ ਐਫ ਸੀ ਵਰਗੀਆਂ ਨੇ, ਮੈਕਡੀ ਵਰਗੀਆਂ ਨੇ, ਸੈਮਸੰਗ ਵਰਗੀਆਂ ਨੇ, ਐਲ ਜੀ ਵਰਗੀਆਂ ਨੇ, ਜਿਨ੍ਹਾਂ ਨੇ ਇਨਵੈਸਟ ਕੀਤਾ ਸੀ ਵੱਡੀਆਂ ਕੰਪਨੀਆਂ ਨੇ, ਟੋਇਟਾ ਹੋ ਗਈ, ਜੋ ਵੀ ਹੈ ਅੱਜ ਇੰਡੀਆ ਦੇ ਵਿੱਚ ਤੁਹਾਨੂੰ ਮਿਲਦੀਆਂ, ਤਾਂ ਇਹਨਾਂ ਨੇ ਫਿਰ ਉੱਥੋਂ ਪੈਸਾ ਇੱਧਰ ਲਿਆਉਣਾ ਸ਼ੁਰੂ ਕੀਤਾ, ਕਿਉਂਕਿ ਇੰਡੀਆ ਨੇ ਪੈਸੇ ਦੀ ਕੀਮਤ ਘਟਾ ਦਿੱਤੀ।
ਜਦੋਂ ਪੈਸੇ ਦੀ ਕੀਮਤ ਘਟਾ ਦਿੰਦੇ ਆ, ਹੁਣ ਵੀਹ ਪਰਸੈਂਟ ਘਟ ਗਿਆ, ਮੰਨ ਲਓ ਕਿ ਉਹਨਾਂ ਦਾ ਜਿਹੜਾ ਅੱਸੀ ਰੁਪਏ ਉਹਨਾਂ ਦਾ ਸੌ ਬਣ ਗਿਆ। ਉਹਨਾਂ ਨੂੰ ਪਤਾ ਸੀ ਕਿ ਇਹ ਦੇਸ਼ ਦੇ ਵਿੱਚ ਇਨਵੈਸਟ ਕਰਨਾ ਹੁਣ ਫਾਇਦਾ, ਤਾਂ ਕਰਕੇ ਦੁਨੀਆ ਨੇ ਉਹ ਪੈਸੇ ਦੀ ਜਿਹੜੇ ਰੁਪਏ ਦੀ ਵੈਲਿਊ ਡੀਵੈਲਿਊ ਹੋਈ, ਤਾਂ ਉਸ ਤੋਂ ਬਾਅਦ ਇੰਡੀਆ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਆਉਂਦੀਆਂ। ਹੁਣ ਸਾਡਾ ਜਿਹੜਾ ਰੁਪਇਆ ਵੀ ਆ ਉਹ ਵੀ ਇੰਟਰਨੈਸ਼ਨਲ ਮਤਲਬ ਫਲਕਚੁਏਸ਼ਨ ਫਲਕਚੁਏਟਿੰਗ ਇਕਨੋਮੀ ਆ, ਮਤਲਬ ਕਿ ਇਹ ਆਪਾਂ ਅਗਲੀ ਵੀਡੀਓ 'ਚ ਐਕਸਪਲੇਨ ਕਰਾਂਗੇ ਕਿੱਦਾਂ ਕੀ ਚੀਜ਼ਾਂ ਹੁੰਦੀਆਂ। ਹੁਣ ਜਿਹੜਾ ਸਾਰਾ ਕੁਝ ਇਹ ਮੰਨ ਲਓ ਤੁਸੀਂ ਦੁਨੀਆ ਤੇ ਦੇਖ ਰਹੇ ਹੋ, ਜੋ ਜੋ ਵੀ ਤੁਹਾਨੂੰ ਬ੍ਰਾਂਡ ਪਾਏ ਪਾਏ ਆ, ਚਾਹੇ ਤੁਸੀਂ ਨਾਈਕੀ ਦੇ ਪਾਈ ਫਿਰਦੇ, ਚਾਹੇ ਐਡੀਡਾਸ ਦੇ, ਨੱਬੇ ਤੋਂ ਪਹਿਲਾਂ ਇਹਨਾਂ ਦੇ ਵਿੱਚ ਸਾਡੇ ਦੇਸ਼ ਦੇ ਵਿੱਚ ਕੋਈ ਵੀ ਨਹੀਂ ਸੀ। ਉਸ ਸਮੇਂ ਦੇ ਵਿੱਚ ਇਕਨੋਮੀ ਜਿਹੜੀ ਹੈਗੀ ਆ, ਤਾਂ ਕਰਕੇ ਬਹੁਤ ਘਰ ਇਹ ਕਹਿੰਦੇ ਹੋਣਗੇ ਯਾਰ ਸਾਡੇ ਬਾਪਾਂ ਕੋਲੇ ਤਾਂ ਉਦੋਂ ਇੱਕ ਰੁਪਇਆ ਵੀ ਨਹੀਂ ਹੁੰਦਾ ਸੀਗਾ, ਉਹ ਟਾਈਮ ਅੱਜ ਅਸੀਂ ਕਰੋੜਾਂਪਤੀ ਹੋ ਗਏ, ਅੱਜ ਅਸੀਂ ਕਿਉਂ ਘਰ ਛੱਡ ਰਹੇ ਹਾਂ, ਹਨਾ। ਤੁਹਾਨੂੰ ਕਈ ਚੀਜ਼ਾਂ ਨਾਲ ਇਹਦੇ 'ਚ ਜਿਹੜਾ ਹੈਗਾ ਜਾਣਕਾਰੀ ਮਿਲੂਗੀ, ਆਉਣ ਵਾਲੀ ਵੀਡੀਓ ਵਿੱਚ ਆਪਾਂ ਐਕਸਪਲੇਨ ਵੀ ਕਰਾਂਗੇ। ਤੁਸੀਂ ਦੇਖੋ ਨੱਬੇ ਤੋਂ ਪਹਿਲਾਂ ਜਿਹੜੇ ਲੋਕ ਆ ਇੱਕੋ ਹੀ ਖੱਦਰ ਦੇ ਲੀੜੇ ਪਾਉਂਦੇ ਸੀਗੇ, ਹਨਾ, ਜਾਂ ਕਿਸੇ ਸਾਡੀਆਂ ਬੁੜੀਆਂ ਨੇ ਕੋਈ ਦੇਖਿਆ ਨਹੀਂ, ਤੇ ਅੱਜ ਤੁਸੀਂ ਰੇਮੰਡ ਤੋਂ ਲੈ ਕੇ ਨਾਈਕੀ, ਐਡੀਡਾਸ, ਪਤਾ ਨਹੀਂ ਪਿਊਮਾ, ਕਿਹੜੀਆਂ ਕਿਹੜੀਆਂ ਕੰਪਨੀਆਂ ਅੱਜ ਮੁੰਡੇ ਉੱਤੇ ਆ। ਅੱਜ ਕੰਮ ਜਿਹੜੇ ਮੋਬਾਇਲ ਆ ਅਲੱਗ-ਅਲੱਗ ਕੰਪਨੀਆਂ ਦੇ। ਸੋ ਦੇਖਿਆ ਜਾਵੇ ਜੇ ਤੁਸੀਂ ਇਹਨੂੰ ਐਜ਼ ਏ ਪੂੰਜੀਵਾਦੀ ਤੌਰ ਤੇ ਦੇਖੇ ਜਾਵਾਂਗੇ ਤਾਂ ਤੁਸੀਂ ਕਹੋਗੇ ਬਹੁਤ ਵਧੀਆ ਹੋਇਆ, ਕਿਉਂਕਿ ਉਸ ਸਮੇਂ ਸਿਰਫ ਦੂਰਦਰਸ਼ਨ ਹੀ ਸੀ। ਅੱਜ ਤੁਸੀਂ ਘਰੇ ਬੈਠੇ ਜਿਹੜਾ ਹੈਗਾ ਜੀਓ ਟੀ ਵੀ ਤੇ ਸਾਰਾ ਕੁਝ ਦੇਖ ਲਓ, ਜੀਓ ਸਿਨੇਮਾ ਜੋ ਵੀ ਹੈ, ਇਹ ਸਾਰਾ ਕੁਝ ਕੀ ਆ, ਇਕਨੋਮੀ ਖੁੱਲ੍ਹੀ ਹੈ। ਤੇ ਅੱਜ ਤੱਕ ਜਿਹੜਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੂੰ ਦਾ ਕ੍ਰੈਡਿਟ ਮਿਲਦਾ ਕਿ ਹਾਂ ਉਹਨਾਂ ਨੇ ਇਹ ਚੀਜ਼ ਖੋਲ੍ਹੀ ਹੈ। ਦੂਜੇ ਪਾਸੇ ਦਿੱਲੀ ਦੇ ਬਾਰਡਰਾਂ ਦੇ ਬੈਠੇ ਹੋਏ, ਹਰਿਆਣਾ ਦੇ ਬਾਰਡਰਾਂ ਦੇ ਬੈਠੇ ਕਿਸਾਨ ਇਹ ਕਹਿੰਦੇ ਕਿ ਉਸ ਸਮੇਂ ਦੀਆਂ ਗਲਤੀਆਂ ਡਬਲਯੂ ਟੀ ਓ ਸਾਈਨ ਕੀਤਾ ਉਹਦੇ ਨਾਲ ਸਾਨੂੰ ਭਰਨਾ ਪਿਆ, ਕਿਉਂਕਿ ਹੁਣ ਜਿਹੜੀ ਜਿਸ ਤਰ੍ਹਾਂ ਸਰਕਾਰ ਆ, ਕਿਉਂਕਿ ਉਸ ਸਮੇਂ ਦੇ ਸਾਈਨ ਹੋਏ ਸਮਝੌਤਿਆਂ ਦੇ ਤਹਿਤ ਅੱਜ ਜਿਹੜਾ ਹੈਗਾ ਖੇਤੀ ਸੈਕਟਰ ਨੂੰ ਵੀ ਮੰਨ ਲਓ ਇੱਕ ਇੱਕ ਪਾਸੇ ਇੱਕ ਪਿੰਡ ਦਾ ਕਿਸਾਨ ਜਿਹੜਾ ਖੇਤੀ ਕਰਿਆ ਕਰੂ, ਦੂਜੇ ਪਾਸੇ ਅੰਬਾਨੀ ਕਰਿਆ ਕਰੂਗਾ। ਤਾਂ ਫਿਰ ਇਹ ਅੱਜ ਪਿੰਡ ਦੇ ਕਿਸਾਨ ਨੂੰ ਮੰਨ ਲਾ ਆਪਾਂ ਕਿ ਨਵੇਂ ਜੰਮੇ ਕਟਰੂ ਨੂੰ ਸਾਹਣਾ ਨਾ ਭਿੜਨਾ ਪੈਣਾ, ਠੀਕ ਆ, ਉਸ ਕਰਕੇ ਜਿਹੜਾ ਕਿਸਾਨ ਲਗਾਤਾਰ ਪਿਸ ਰਿਹਾ। ਦੂਜੇ ਪਾਸੇ ਜਿਹੜੇ ਛੋਟੇ ਦੁਕਾਨਦਾਰ ਉਹ ਕਿਉਂ ਖਤਮ ਹੋ ਰਹੇ? ਕਿਉਂਕਿ ਦੂਜੇ ਪਾਸੇ ਇੰਡੀਆ ਨੇ ਇਕਨੋਮੀ ਖੋਲ੍ਹੀ ਹੋਈ ਹੈ, ਤਾਂ ਅੱਜ ਐਮਾਜ਼ੋਨ, ਫਲਿੱਪਕਾਰਟ ਘਰੇ ਬੈਠੇ ਤੁਹਾਨੂੰ ਜਿਹੜੀ ਚੀਜ਼ ਤੁਸੀਂ ਦੁਕਾਨ ਤੇ ਲੈਣ ਜਾਓਗੇ, ਪਹਿਲਾਂ ਬਠਿੰਡੇ ਜਾਓਗੇ, ਅੰਮ੍ਰਿਤਸਰ ਜਾਓਗੇ, ਜਲੰਧਰ ਜਾਓਗੇ, ਪਹਿਲਾਂ ਤੁਸੀਂ ਦੋ ਤਿੰਨ ਸੌ ਰੁਪਏ ਦਾ ਤੇਲ ਫੂਕੋਗੇ, ਜਾਓਗੇ, ਫਿਰ ਲਓਗੇ। ਉਹ ਕਹਿੰਦੇ ਤੁਸੀਂ ਘਰੇ ਬੈਠੇ ਸਾਥੋਂ ਜਿਹੜਾ ਹੈਗਾ ਅੱਧੇ ਰੇਟਾਂ ਤੇ ਲੈ ਲਓ। ਤੋਂ ਤਾਂ ਕਰਕੇ ਸਾਡੀਆਂ ਜਿਹੜੀਆਂ ਛੋਟੀਆਂ ਦੁਕਾਨਾਂ ਜਿਹੜੀਆਂ ਹੈਗੀਆਂ ਉਹ ਜਿਹੜੀਆਂ ਡੈਮੇਜ ਜਿਹੜੀਆਂ ਖਤਮ ਹੋ ਰਹੀਆਂ, ਤਾਂ ਕਰਕੇ ਇਹਨਾਂ ਚੀਜ਼ਾਂ ਦਾ ਵਿਰੋਧ ਵੀ ਕਰ, ਤਾਂ ਕਰਕੇ ਮੈਂ ਜਿਹੜਾ ਹੈਗਾ ਟਾਈਟਲ ਲਿਖਿਆ ਕਿ ਮਨਮੋਹਨ ਸਿੰਘ ਵਿਲਨ ਸੀਗੇ ਜਾਂ ਇੱਕ ਮਹਾਨ ਅਰਥ ਸ਼ਾਸਤਰੀ ਸੀ। ਕਿਉਂਕਿ ਮਨਮੋਹਨ ਸਿੰਘ ਜਿਹੜਾ ਦਾ ਜਿਹੜਾ ਜਨਮ ਆ ਉਹ ਪਾਕਿਸਤਾਨ ਸਾਂਝੇ ਪੰਜਾਬ ਦੇ ਵਿੱਚ, ਜਦੋਂ ਜਿਹੜਾ ਕਿ ਹੁਣ ਪਾਕਿਸਤਾਨ ਦੇ ਵਿੱਚ ਰਿਹਾ, ਉਹਨਾਂ ਦੇ ਇੱਕ ਸਧਾਰਨ ਜਿਹੇ ਪਿੰਡ 'ਚ ਹੋਇਆ। ਜਨਮ ਤੋਂ ਹੀ ਉਹਨਾਂ ਦੇ ਜਿਹੜੇ ਮਾਂ ਪਿਓ ਗੁਜ਼ਰ ਗਏ, ਦਾਦੀ ਨੇ ਪਾਲਣ ਪੋਸ਼ਣ ਕੀਤਾ, ਫਿਰ ਉੱਜੜ ਕੇ ਪੰਜਾਬ ਆਏ। ਪੰਜਾਬ ਆ ਕੇ ਇੱਥੇ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਯੂਨੀਵਰਸਿਟੀ ਜਿਹੜੀ ਹੁਣ ਜਿਹੜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਬਣੀ ਹੋਈ ਹੈ, ਪਹਿਲਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਸੀ, ਉੱਥੋਂ ਉਹਨਾਂ ਨੇ ਪੜ੍ਹਾਈ ਕੀਤੀ ਇਕਨੋਮਿਕਸ ਦੀ। ਉਹ ਤੋਂ ਬਾਅਦ ਇੰਗਲੈਂਡ ਚਲੇ ਗਏ, ਇੰਗਲੈਂਡ ਦੇ ਵਿੱਚ ਪੀ ਐਚ ਡੀ ਕੀਤੀ ਇੰਗਲੈਂਡ ਦੀਆਂ ਜਿਹੜੀਆਂ ਵੱਡੀਆਂ ਯੂਨੀਵਰਸਿਟੀਆਂ ਦੇ ਵਿੱਚ। ਉਹ ਤੋਂ ਬਾਅਦ ਉਹ ਜਿਹੜਾ ਹੈਗਾ ਫਿਰ ਇੰਡੀਆ ਆਏ, ਇੰਡੀਆ ਆ ਕੇ ਉਹਨਾਂ ਨੇ ਜਿਹੜੀਆਂ ਸੇਵਾਵਾਂ ਦਿੱਤੀਆਂ, ਫਿਰ ਉਸ ਤੋਂ ਬਾਅਦ ਉਹ ਚਲੇ ਗਏ, ਆਪਾਂ ਗੱਲ ਕਰੀਏ ਯੂਨਾਈਟਿਡ ਨੇਸ਼ਨ ਦੇ ਵਿੱਚ ਉਹਨਾਂ ਨੇ ਰਿਪਰੈਜ਼ੈਂਟ ਕੀਤਾ। ਯੂਨਾਈਟਿਡ ਨੇਸ਼ਨ ਤੋਂ ਰਿਪਰੈਜ਼ੈਂਟ ਕਰਨ ਤੋਂ ਬਾਅਦ ਫਿਰ ਉਹਨਾਂ ਦੀ ਮੁਲਾਕਾਤ ਆ ਜਿਹੜੀ ਜਵਾਹਰ ਲਾਲ ਨਹਿਰੂ ਨਾਲ ਉਹਨਾਂ ਦੇ ਇੱਕ ਦੋਸਤ ਨੇ ਕਰਾਈ। ਉਸ ਤੋਂ ਬਾਅਦ ਉਹ ਪੋਲੀਟਿਕਸ ਦੇ ਵਿੱਚ ਆਏ, ਫਿਰ ਉਹ ਫਾਈਨੈਂਸ਼ੀਅਲ ਐਡਵਾਈਜ਼ਰ ਰਹੇ, ਫਿਰ ਫਾਈਨਾਂਸ ਮਿਨਿਸਟਰ ਤੇ ਅੰਤ ਤੇ ਉਹ ਪ੍ਰਦੇਸ਼ ਦੇ ਪ੍ਰਧਾਨ ਮੰਤਰੀ ਬਣੇ। ਜਦੋਂ ਪ੍ਰਧਾਨ ਮੰਤਰੀ ਬਣੇ ਤਾਂ ਉਹਨਾਂ ਨੇ ਲਗਭਗ ਅੱਜ ਦਸ ਸਾਲ ਹੋ ਚੁੱਕੇ ਆ ਕਿ ਕਿਸੇ ਪ੍ਰਧਾਨ ਮੰਤਰੀ ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ ਹੋਵੇ। ਤਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਲਾਸਟ ਪ੍ਰਧਾਨ ਮੰਤਰੀ ਸੀ ਇੰਡੀਆ ਦੇ ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਉਸ ਤੋਂ ਬਾਅਦ ਨਰਿੰਦਰ ਮੋਦੀ, ਉਹਨਾਂ ਨੇ ਕਦੇ ਪ੍ਰੈਸ ਦੇ ਜਿਹੜਾ ਹੈਗਾ ਸਵਾਲਾਂ ਦਾ ਜਵਾਬ ਦੇਣਾ ਉਚਿਤ ਨਹੀਂ ਸਮਝਿਆ। ਤਾਂ ਉਹ ਪਹਿਲੇ ਪ੍ਰਧਾਨ ਮੰਤਰੀ ਜਿਨ੍ਹਾਂ ਨੂੰ ਮੌਨ ਮਨਮੋਹਨ ਸਿੰਘ ਨੂੰ ਮੌਨ ਮੌਨ ਸਿੰਘ ਵੀ ਕਿਹਾ ਗਿਆ, ਮੌਨ ਮੋਹਨ ਵੀ ਇਹ ਸ਼ਾਂਤੀ ਰਹਿੰਦਾ, ਬੋਲਦੇ ਨਹੀਂ। ਪਰ ਜਿਹੜੇ ਉਹਨਾਂ ਦੇ ਭਾਸ਼ਣ ਅੱਜ ਤੁਸੀਂ ਦੇਖ ਸਕਦੇ ਹੋ, ਜਿਵੇਂ ਸੁਸ਼ਮਾ ਸਵਰਾਜ ਨਾਲ ਸੀਗਾ, ਉਹ ਕਹਿੰਦਾ ਵੀ ਮਾਨਾ ਕਿ ਤੇਰੇ ਦੀਦ ਕੇ ਕਾਬਿਲ ਨਹੀਂ ਹੂੰ ਮੈਂ, ਤੂੰ ਮੇਰਾ ਸ਼ੌਕ ਤੋਂ ਦੇਖ, ਹੈ। ਸੋ ਉਹ ਸਾਰੀਆਂ ਚੀਜ਼ਾਂ ਕਈ ਵਾਰ ਤੁਸੀਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ ਕਿ ਕਦੇ ਹੀ ਬੋਲਦੇ ਸੀਗੇ ਉਹ, ਪਰ ਜਿਹੜੇ ਹੁਣ ਦੇ ਪ੍ਰਧਾਨ ਮੰਤਰੀ ਕਦੇ ਹੀ ਚੁੱਪ ਹੁੰਦੇ ਆ। ਸੋ ਇੱਕ ਆਪਾਂ ਕਹਿੰਦੇ ਕੰਟੈਂਪਰੇਰੀ ਇੱਕ ਦੂਜੇ ਤੋਂ ਉਲਟਾ। ਉਹਨਾਂ ਨੇ ਜਿਹੜਾ ਹੈਗਾ ਮੀਡੀਆ ਨੂੰ ਆਜ਼ਾਦ ਰੱਖਿਆ ਜ਼ਿਆਦਾਤਰ, ਉਹਨਾਂ ਨੇ ਮੀਡੀਆ ਤੇ ਜ਼ਿਆਦਾ ਦਬਾਅ ਨਹੀਂ ਪਾਇਆ। ਉਹ ਆਪਦੇ ਸਮੇਂ ਦੇ ਵੀ ਕਹਿੰਦੇ ਨੇ ਕਿ ਅੱਜ ਜਿਹੜੀ ਕੰਟੈਂਪਰੇਰੀ ਮੀਡੀਆ, ਮਤਲਬ ਕਿ ਮੇਰੇ ਹੋਣ ਵਾਲੀ ਮੀਡੀਆ, ਇਹ ਭਾਵੇਂ ਮੈਨੂੰ ਲਗਾਤਾਰ ਕ੍ਰਿਟੀਸਾਈਜ਼ ਕਰਦੀ ਰਹਿੰਦੀ ਹੈ ਕਿ ਇਹਨੇ ਐਂ ਨਹੀਂ ਕਰਨਾ ਚਾਹੀਦਾ, ਐਂ ਨਹੀਂ ਕਰਨਾ ਚਾਹੀਦਾ ਸੀ, ਪਰ ਇਤਿਹਾਸ ਦੇ ਵਿੱਚ ਇਤਿਹਾਸ ਮੇਰੇ ਪ੍ਰਤੀ ਹਮੇਸ਼ਾ ਸੰਵੇਦਨਸ਼ੀਲ ਹੋਊਗਾ, ਇਤਿਹਾਸ ਨੂੰ ਪਤਾ ਹੋਊਗਾ ਕਿ ਮਨਮੋਹਨ ਸਿੰਘ ਕੀ ਕਰ ਗਿਆ ਜਿਹੜਾ ਉਸ ਸਮੇਂ ਦੇ ਵਿੱਚ ਕਰਨਾ ਚਾਹੀਦਾ ਸੀ। ਸੋ ਪੰਜਾਬ ਦੇ ਜੰਮਪਲ ਸੀਗੇ, ਸਾਂਝੇ ਪੰਜਾਬ ਦੇ, ਮਤਲਬ ਕਿ ਪਾਕਿਸਤਾਨ ਦੇ ਵਿੱਚ ਜੰਮੇ ਹੋਏ ਪਹਿਲੇ ਇੰਡੀਆ, ਲਾਸਟ ਇੰਡੀਆ ਦੇ ਪ੍ਰਧਾਨ ਮੰਤਰੀ ਹੋਣਗੇ ਜਿਹੜੇ ਕਿ ਜਿਹਨਾਂ ਦਾ ਜਨਮ ਜਿਹੜਾ ਪਾਕਿਸਤਾਨ ਦੇ ਵਿੱਚ, ਕਿਉਂਕਿ ਹੁਣ ਤਾਂ ਸਾਰਾ ਇੰਡੀਆ ਜੋ ਵੀ ਬਣ ਗਿਆ ਇੱਥੋਂ ਹੀ ਬਣ ਗਿਆ। ਸੋ ਉਹਨਾਂ ਨੇ ਜਿਹੜਾ ਹੈਗਾ ਕਿਸਾਨਾਂ ਦਾ ਕਰਜ਼ਾ ਮਾਫ਼ ਕੀਤਾ, ਇਹ ਵੀ ਜਿਹੜਾ ਹੈਗਾ ਮਨਮੋਹਨ ਸਿੰਘ ਦਾ ਬੜੱਪਣ ਸੀਗਾ। ਉਹਨਾਂ ਨੇ ਜਿਹੜਾ ਹੈਗਾ ਦੇਸ਼ ਦੇ ਮਤਲਬ ਕਿ ਇੱਕ ਉਹਨਾਂ ਨੇ ਇੱਕ ਇਹ ਵੀ ਚੀਜ਼ ਰੱਖੀ ਕਿ ਜਿੱਥੇ ਉਹਨਾਂ ਨੂੰ ਪਤਾ ਸੀ ਕਿ ਅਸੀਂ ਕੰਪਨੀਆਂ ਵਾਸਤੇ ਰਾਹ ਖੋਲ੍ਹ ਦਿੱਤੇ ਆ, ਉੱਥੇ ਉਹਨਾਂ ਨੇ ਇਹ ਰੱਖਿਆ ਕਿ ਕਿਸੇ ਤਰੀਕੇ ਨਾਲ ਲੋਕ ਜਵਾਬਦੇਹ ਹੋਣ, ਜਿਹੜਾ ਸਰਕਾਰ ਮਨਮਾਨੀ ਨਾ ਕਰ ਸਕਣ, ਅਫਸਰ ਮਨਮਾਨੀ ਨਾ ਕਰ ਸਕਣ, ਵੱਡੀਆਂ ਕੰਪਨੀਆਂ ਨੂੰ ਹੱਥ ਨਾ ਵਿਕ ਨਾ ਜਾਣ। ਤਾਂ ਕਰਕੇ ਉਹਨੇ ਆਰ ਟੀ I ਵਰਗੇ ਐਕਟਾਂ ਦਾ ਜਿਹੜਾ ਲੈ ਕੇ ਆਉਂਦੇ। ਉਹਨਾਂ ਨੂੰ ਪਤਾ ਸੀਗਾ ਕਿ ਵੱਡੀਆਂ ਕੰਪਨੀਆਂ ਨੂੰ ਮੁਨਾਫੇ ਹੋਣਗੇ ਆਉਣ ਵਾਲੇ ਸਮੇਂ ਦੇ ਵਿੱਚ ਇੰਡੀਆ ਦੇ ਵਿੱਚ, ਤਾਂ ਕਰਕੇ ਉਹਨਾਂ ਨੇ ਕਿਹਾ ਕਿ ਆਮ ਬੰਦੇ ਰੁਲ ਨਾ ਜਾਣ, ਤਾਂ ਕਿ ਉਹਨਾਂ ਨੇ ਮਨਰੇਗਾ ਲੈ ਕੇ ਆਂਦੀ ਤਾਂ ਕਿ ਆਮ ਬੰਦੇ ਨੂੰ ਉਹਨਾਂ ਚੀਜ਼ਾਂ ਦਾ ਜਿਹੜਾ ਫਾਇਦਾ ਮਿਲੇ। ਸੋ ਬਹੁਤ ਚੀਜ਼ਾਂ ਨੇ ਮਨਮੋਹਨ ਸਿੰਘ ਦੀ ਪਰਸਨੈਲਿਟੀ ਨੂੰ ਗਿਣਾਉਣ ਵਾਸਤੇ ਕਿ ਉਹਨਾਂ ਨੇ ਕੀ ਕੀ ਕੀਤਾ, ਪਰ ਜੋ ਤਿੰਨ ਦੋ ਤਿੰਨ ਚੀਜ਼ਾਂ ਮੇਨ ਤੁਹਾਨੂੰ ਦੱਸੀਆਂ ਉਹ ਬਹੁਤ ਵੱਡੀਆਂ ਨੇ। ਤੇ ਹੋ ਸਕਦਾ ਜੇਕਰ ਉੱਨੀ ਸੌ ਇਕਾਨਵੇਂ ਦੇ ਵਿੱਚ ਜੇ ਇਹ ਜਿਹੜੇ ਆਪਾਂ ਗੱਲ ਕਰੀਏ ਰਿਫਾਰਮ ਨਾ ਲਿਆਂਦੇ ਜਾਂਦੇ ਤਾਂ ਸਾਡੇ ਹਾਲਾਤ ਅੱਜ ਪਾਕਿਸਤਾਨ, ਬੰਗਲਾਦੇਸ਼ ਜਾਂ ਸ਼੍ਰੀਲੰਕਾ ਤੋਂ ਬਦਤਰ ਹੁੰਦੇ। ਸੋ ਬਣੇ ਰਹੋ gurpreet kotli ਨਾਲ। ਕਿਵੇਂ ਲੱਗੀ ਤੁਹਾਨੂੰ ਜਾਣਕਾਰੀ ਜ਼ਰੂਰ ਦੱਸਿਓ। ਇੱਦਾਂ ਦੀਆਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੀਰੀਜ਼ ਚਲਾਵਾਂਗੇ ਜਿੱਥੇ ਤੁਹਾਨੂੰ ਜਿਹੜਾ ਹੈਗਾ ਖਾਸ ਕਰਕੇ ਇਕਨੋਮਿਕਸ ਦੀ ਤੇ ਆਪਾਂ ਕਹੀਏ ਸਮਾਜ ਦੀ ਜ਼ਰੂਰ ਆਪਾਂ ਇਹੋ ਜਿਹੀਆਂ ਵੀਡੀਓ ਬਣਾ ਕੇ ਸੇਧ ਦੇਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਬੱਚਿਆਂ ਨੂੰ ਪਤਾ ਲੱਗੇ ਸੀ ਕਿ ਇਕਨੋਮਿਕਸ ਕੀ ਹੁੰਦਾ, ਕਿਉਂਕਿ ਇਹ ਚੀਜ਼ਾਂ ਸਕੂਲਾਂ ਦੇ ਕਾਲਜਾਂ 'ਚ ਨਹੀਂ ਪੜ੍ਹਾਈਆਂ ਜਾਂਦੀਆਂ। ਧੰਨਵਾਦ।